ਕੀ ਕਹਿਣਾ ਚਾਹੋਗੇ, ਵੋਟਾਂ ਦੀ ਗਿਣਤੀ ਤੋਂ ਪਹਿਲਾਂ ਹੀ ਜਿਹੜਾ ਰੁਝਾਨ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ?
ਸਰ, it means party ਦਾ ਪਿਆਰ ਹਜੇ ਪੂਰਾ ਬਰਕਰਾਰ ਆ ਜੀ ਲੋਕਾਂ ਦੇ ਵਿੱਚ। ਜਿਹੜੀ ਕਾਂਗਰਸ ਤੇ ਬੀਜੇਪੀ ਪਾਰਟੀ ਦੇ ਅਗੇਂਸਟ ਨੈਗੇਟਿਵ ਪ੍ਰਚਾਰ ਲੋਕ ਕਰ ਰਹੇ ਸੀ, ਲੋਕਾਂ ਨੇ ਉਹਨਾਂ ਦਾ ਜਵਾਬ ਦਿੱਤਾ ਜੀ।
ਕੀ ਕਹਿਣਾ ਚਾਹੋਗੇ ਵੀ ਜਿਹੜਾ ਹੁਣੇ ਤੋਂ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈਗੀ ਹੈ, ਇਸ ਤੋਂ ਅਹ, ਜ਼ਾਹਰ ਹੋ ਰਿਹਾ ਹੈਗਾ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੈਗੀ ਪੱਕੀ ਯਕੀਨੀ?
ਸਰ, ਇਹ ਦੇਖੋ, ਲੋਕਾਂ ਦੀ ਬੜੀ ਵੱਡੀ ਮਿਹਨਤ ਆ ਜੀ, ਸਾਰਿਆਂ ਨੇ ਮਿਹਨਤ ਕੀਤੀ ਹੈ। ਕੋਈ ਇੱਕ ਬੰਦੇ ਦਾ ਇਹ ਕੰਮ ਨਹੀਂ ਹੁੰਦਾ, ਇਹ ਟੀਮ ਵਰਕ ਹੁੰਦਾ ਜੀ, ਔਰ ਪੂਰੀ ਟੀਮ ਨੇ ਇਸ ਨੂੰ ਲੈ ਕੇ ਕੰਮ ਕੀਤਾ ਤੇ ਫਿਰ ਆਬਵੀਅਸਲੀ ਆਪਣਾ ਖੁਸ਼ੀ ਦੇ ਵੀ ਉਹ ਹੱਕਦਾਰ ਆ ਜੀ, ਜਿਨ੍ਹਾਂ ਨੇ ਇੰਨਾ ਇੰਨੀ ਮਿਹਨਤ ਕੀਤੀ ਆ। ਇਸੇ ਕਰਕੇ ਉਹ ਆਪਣਾ ਖੁਸ਼ੀ ਮਨਾ ਰਹੇ ਆ ਭਾਈ ਸਾਹਿਬ।
ਕੀ ਕਹਿਣਾ ਚਾਹੋਗੇ ਵੀ ਜੇਕਰ ਜਿੱਤ ਪ੍ਰਾਪਤ ਹੋ ਜਾਂਦੀ ਹੈ ਤਾਂ ਪਹਿਲੇ ਕਿਹੜੇ ਕੰਮ ਜਿਹੜੇ ਹੈਗੇ ਆ ਕਿੱਧਰ ਦੇ ਜਿਹੜੇ?
ਪਹਿਲਾਂ ਤਾਂ ਜੀ ਸਾਰੇ ਵਰਕਰਾਂ ਨਾਲ ਨਾ ਸਭ ਤੋਂ ਪਹਿਲਾਂ ਤਾਂ ਖੁਸ਼ੀ ਮਨਾਵਾਂਗੇ ਜੀ, ਜਿਹੜੇ ਬਹੁਤ ਚਿਰ ਤੋਂ ਵਿਚਾਰੇ ਸਾਡੇ ਨਾਲ ਲੱਗੇ ਵੇ ਆ। ਕੰਮ ਫੇਰ ਵੇਖਾਂਗੇ ਭਾਈ ਸਾਹਿਬ। ਅੱਜ ਹੁਣ ਤੁਸੀਂ ਮਤਲਬ ਕਿ ਹੁਣੇ ਨਾ ਬੋਝ ਪਾਓ ਦਿਮਾਗ ਤੇ, ਮੈਨੂੰ ਇੱਕ ਦਿਨ ਦੇ ਦਿਓ।
ਓਕੇ।
ਹਾਂ।
Thank.